ਧੰਨ ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੀ ਰਹਾਉ ਵਾਲੀ ਪੰਕਤੀ ਦੇ ਵਿੱਚ ਸਾਨੂੰ ਸਮਝਾਉਣ ਦਾ ਯਤਨ ਕਰਦਿਆਂ ਹੋਇਆਂ ਕਹਿੰਦੇ ਨੇ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮੇਰਾ ਜਿਹੜਾ ਚਿੱਤ ਹੈ ਉਹ ਰੱਬ ਦੇ ਨਾਲ ਲੱਗਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਮੇਰਾ ਚਿੱਤ ਜਿਹੜਾ ਹੈ ਉਹ ਰੱਬ ਦੇ ਨਾਮ ਦੇ ਨਾਲ ਜੁੜ ਗਿਆ ਹੈ, ਰੱਬ ਦੇ ਨਾਲ ਜੁੜ ਗਿਆ ਹੈ। ਕਿਹੜੇ ਰੱਬ ਦੇ ਨਾਲ ਮੇਰਾ ਚਿੱਤ ਜੁੜਿਆ ਹੈ? ਆਦ ਅੰਤ ਪ੍ਰਭ ਸਦਾ ਸਹਾਈ। ਜਿਹੜਾ ਰੱਬ ਆਦ ਤੋਂ ਲੈ ਕੇ ਅੰਤ ਤੱਕ, ਆਦ ਮੀਨਜ਼ ਜਦੋਂ ਸ਼ੁਰੂ ਹੁੰਦਾ ਹੈ, ਅੰਤ ਮੀਨਜ਼ ਜਦੋਂ ਖਤਮ ਹੁੰਦਾ ਹੈ। ਸਤਿਗੁਰੂ ਕਹਿਣ ਲੱਗੇ, ਜਿਹੜਾ ਰੱਬ ਜਨਮ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਮਰਨ ਤੱਕ, ਅਖੀਰਲੇ ਟਾਈਮ ਤੱਕ ਮੇਰੇ ਨਾਲ ਨਿਭਦਾ ਹੈ, ਮੇਰੀ ਸਹਾਇਤਾ ਕਰਦਾ ਹੈ, ਮੇਰਾ ਚਿੱਤ ਉਸ ਪਰਮਾਤਮਾ ਦੇ ਨਾਲ ਜੁੜਿਆ ਹੈ। ਇਹ ਪਰਮਾਤਮਾ ਦੇ ਵਿੱਚ ਖੂਬੀ ਹੈ, ਪਰਮਾਤਮਾ ਦੇ ਵਿੱਚ ਬਹੁਤ ਵੱਡੀ ਵਡਿਆਈ ਹੈ। ਜਿਹੜਾ ਮਨੁੱਖ ਉਹਦੇ ਨਾਲ ਜੁੜ ਜਾਂਦਾ ਹੈ, ਰੱਬ ਜੀ ਉਹਦੀ ਰੱਖਿਆ ਸ਼ੁਰੂ ਤੋਂ ਲੈ ਕੇ ਅਖੀਰਲੇ ਟਾਈਮ ਤੱਕ ਕਰਦੇ ਨੇ। ਕੋਈ ਐਸਾ ਸਮਾਂ ਨਹੀਂ ਜਦੋਂ ਰੱਬ ਨੇ ਮਨੁੱਖ ਦੀ ਰੱਖਿਆ ਨਾ ਕੀਤੀ ਹੋਵੇ ਜਾਂ ਰੱਬ ਮਨੁੱਖ ਦੀ ਰੱਖਿਆ ਨਾ ਕਰਦਾ ਹੋਵੇ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਬੜੀਆਂ ਕਮਾਲ ਦੀਆਂ ਉਦਾਹਰਨਾਂ ਦੇ ਕੇ ਇਸ ਸੰਸਾਰ ਦੇ ਮਨੁੱਖ ਨੂੰ ਸਮਝਾਇਆ। ਕਹਿੰਦੇ, ਵੇਖ ਬੰਦਿਆ, ਉਸ ਪਰਮਾਤਮਾ ਨੇ ਤੇਰੀ ਹਰ ਜਗ੍ਹਾ ਤੇ ਰੱਖਿਆ ਕੀਤੀ ਹੈ ਤੇ ਕਰਦਾ ਹੈ। ਉੱਥੇ ਸਤਿਗੁਰ ਨੇ ਫਿਰ ਉਦਾਹਰਨਾਂ ਦਿੱਤਿਆਂ ਹੋਇਆਂ ਇੱਥੋਂ ਤੱਕ ਵੀ ਬੋਲ ਆਖਿਆ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈਂ ਤੂੰ ਰਾਖਣ ਹਾਰੇ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਮਾਤਾ ਦੇ ਗਰਭ ਵਿੱਚ ਵੀ ਤੂੰ ਮੇਰੀ ਰੱਖਿਆ ਕੀਤੀ। ਜਦੋਂ ਮੇਰਾ ਜੀਵਨ ਪਰਾ ਆਰੰਭ ਹੋਇਆ, ਉਦੋਂ ਤੋਂ ਲੈ ਕੇ ਜਦੋਂ ਮੇਰਾ ਜੀਵਨ ਖਤਮ ਹੋਣਾ, ਸਤਿਗੁਰੂ ਤੂੰ ਉਦੋਂ ਤੱਕ ਰੱਖਿਆ ਕਰਦਾ ਮੇਰੀ। ਤੇ ਸਭ ਤੋਂ ਵੱਡੀ ਰੱਖਿਆ ਤੂੰ ਕਦੋਂ ਕੀਤੀ ਹੈ? ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈਂ ਤੂੰ ਰਾਖਣ ਹਾਰੇ। ਸਤਿਗੁਰੂ, ਜਦੋਂ ਮੈਂ ਮਾਤਾ ਦੇ ਗਰਭ ਵਿੱਚ ਸਾਂ, ਜਿਹਨੂੰ ਦੁਨੀਆ ਦੇ ਲੋਕ ਕੁੰਭੀ ਨਰਕ ਕਹਿੰਦੇ ਨੇ, ਸਤਿਗੁਰੂ ਤੂੰ ਉੱਥੇ ਵੀ ਮੇਰੀ ਰੱਖਿਆ ਕੀਤੀ। ਆਪਾਂ ਆਨੰਦ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਬੋਲ ਪੜ੍ਹਦੇ ਹਾਂ ਨਾ, ਮਾਤਾ ਕੇ ਉਦਰ ਮੈਂ ਪ੍ਰਤਿਪਾਲ ਕਰੇ ਸੋ ਕਿਉ ਮਨੋ ਵਸਾਰੀਏ, ਮਨੋ ਕਿਉ ਵਸਾਰੀਏ ਏਵੜ ਦਾਤਾ ਜੇ ਅਗਨ ਮਾਹੇ ਆਹਾਰ ਪਹੁੰਚਾਵੇ। ਉਸ ਨੂੰ ਕਹਿ ਪੋਹ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਈ। ਸਤਿਗੁਰ ਨੇ ਫਿਰ ਸਵਾਲ ਕੀਤਾ, ਕਹਿੰਦੇ ਬੰਦਿਆ ਵੇਖ, ਜਿਹੜਾ ਪਰਮਾਤਮਾ ਤੇਰੀ ਮਾਤਾ ਦੇ ਗਰਭ ਵਿੱਚ ਰੱਖਿਆ ਕਰਦਾ ਹੈ। ਤੁਸੀਂ ਦੁਨੀਆ ਦੇ ਕਿਸੇ ਬਾਬੇ ਕੋਲ ਚਲੇ ਜਾਓ, ਦੁਨੀਆ ਦੇ ਕਿਸੇ ਧਰਮ ਨੂੰ ਮੰਨ ਲਵੋ, ਪਰ ਇੱਕ ਗੱਲ ਯਾਦ ਰੱਖਿਓ, ਦੁਨੀਆ ਦੇ ਅੰਦਰ ਇੱਕੋ ਇੱਕ ਪਰਮਾਤਮਾ ਹੈ, ਵਾਹਿਗੁਰੂ ਹੈ। ਉਹਨੂੰ ਦੁਨੀਆ ਦੇ ਲੋਕ ਅੱਲਾ ਕਹਿੰਦੇ ਨੇ, ਉਹਨੂੰ ਦੁਨੀਆ ਦੇ ਲੋਕ ਰਾਮ ਕਹਿੰਦੇ ਨੇ, ਉਹਨੂੰ ਦੁਨੀਆ ਦੇ ਲੋਕ ਭਗਵਾਨ ਕਹਿੰਦੇ ਨੇ, ਉਹਨੂੰ ਦੁਨੀਆ ਦੇ ਲੋਕ ਗੋਡ ਕਹਿੰਦੇ ਨੇ। ਉਹ ਪਰਮਾਤਮਾ, ਉਹ ਭਗਵਾਨ, ਉਹ ਅੱਲਾ, ਉਹ ਗੋਡ ਹੀ ਸਾਰਿਆਂ ਦੀ ਰੱਖਿਆ ਕਰਦਾ ਹੈ। ਜਿਹੜਾ ਪਰਮਾਤਮਾ ਸਾਨੂੰ ਮਾਤਾ ਦੇ ਗਰਭ ਵਿੱਚ ਆਹਾਰ ਪਹੁੰਚਾ ਸਕਦਾ ਹੈ, ਉੱਥੇ ਸਾਡੀ ਰੱਖਿਆ ਕਰ ਸਕਦਾ ਹੈ, ਤੇ ਸਾਡਾ ਸਮਾਜ ਵਿੱਚ ਤੁਰਦਿਆਂ ਉਹ ਸਾਡੀ ਰੱਖਿਆ ਕਿਉਂ ਨਹੀਂ ਕਰ ਸਕਦਾ? ਗੱਲ ਵਿਸ਼ਵਾਸ ਤੇ ਭਰੋਸੇ ਦੀ ਹੁੰਦੀ ਹੈ। ਅਸੀਂ ਗਾਏ ਪਸਾਏ ਵਿਸ਼ਵਾਸ ਭਰੋਸਾ ਗਵਾ ਬੈਠਦੇ ਹਾਂ, ਤੇ ਸਤਿਗੁਰੂ ਨੇ ਉਸ ਵਿਸ਼ਵਾਸ, ਉਸ ਭਰੋਸੇ ਨੂੰ ਜਗਾਉਣ ਵਾਸਤੇ ਇੱਕ ਨਹੀਂ, ਬਾਣੀ ਦੇ ਵਿੱਚ ਬੇਅੰਤ ਉਦਾਹਰਨਾਂ ਦਿੱਤੀਆਂ। ਸਤਿਗੁਰੂ ਨੇ ਜਿੱਥੇ ਇਹ ਗੱਲ ਆਖੀ ਕਿ ਉਹ ਪਰਮਾਤਮਾ ਨੇ ਬੰਦਿਆ ਤੇਰੇ ਮਾਤਾ ਦੇ ਗਰਭ ਵਿੱਚ ਵੀ ਰੱਖਿਆ ਕੀਤੀ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਵਿਸ਼ਵਾਸ ਨੂੰ, ਭਰੋਸੇ ਨੂੰ ਹੋਰ ਪੱਕਾ ਕਰਦਿਆਂ ਹੋਇਆਂ ਬਾਣੀ ਦੇ ਵਿੱਚ ਉਦਾਹਰਨਾਂ ਦਿੱਤੀਆਂ। ਸਤਿਗੁਰੂ ਕਹਿਣ ਲੱਗੇ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਨੇ, ਆਪਣੇ ਭਗਤਾਂ ਦੀ, ਆਪਣੇ ਸੇਵਕਾਂ ਦੀ, ਆਪਣੇ ਪਿਆਰਿਆਂ ਦੀ ਉਹ ਪਰਮਾਤਮਾ ਜੀ ਤੂੰ ਸ਼ੁਰੂ ਤੋਂ ਰੱਖਿਆ ਕਰਦਾ ਆਇਆ ਹੈ। ਕੋਈ ਐਸਾ ਸਮਾਂ ਨਹੀਂ ਜਿੱਥੇ ਰੱਬ ਜੀ ਤੂੰ ਆਪਣੇ ਸੇਵਕਾਂ ਦੀ, ਆਪਣੇ ਭਗਤਾਂ ਦੀ, ਆਪਣੇ ਪਿਆਰਿਆਂ ਦੀ ਰੱਖਿਆ ਨਾ ਕਰਦਾ ਹੋਵੇ। ਤੁਸੀਂ ਨਿੱਕੇ ਨਿੱਕੇ ਇਹਨਾਂ ਨੁਕਤਿਆਂ ਨੂੰ ਸਮਝਣ ਦਾ ਯਤਨ ਕਰਿਓ। ਉਹ ਪਰਮਾਤਮਾ ਨੇ ਮਾਤਾ ਦੇ ਗਰਭ ਵਿੱਚ ਵੀ ਰੱਖਿਆ ਕੀਤੀ। ਤੇ ਜੇ ਦੂਜੀ ਗੱਲ ਸਤਿਗੁਰੂ ਨੇ ਬਾਣੀ 'ਚ ਉਦਾਹਰਨ ਦਿੱਤੀ, ਕਹਿੰਦੇ ਰੱਬ ਪਰਮਾਤਮਾ ਆਪਣੇ ਭਗਤਾਂ ਦੀ, ਆਪਣੇ ਸੇਵਕਾਂ ਦੀ, ਆਪਣੇ ਪਿਆਰਿਆਂ ਦੀ ਹਰ ਜਗ੍ਹਾ ਤੇ ਰੱਖਿਆ ਕਰਦਾ ਹੈ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਧੁਰ ਤੋਂ ਮੀਨਿੰਗ ਸ਼ੁਰੂ ਤੋਂ, ਜਦੋਂ ਪਰ ਆਰੰਭ ਹੋਇਆ ਸੰਸਾਰ, ਜਦੋਂ ਦਾ ਸ਼ੁਰੂ ਹੋਇਆ, ਸਤਿਗੁਰੂ ਪਰਮਾਤਮਾ ਜੀ ਤੁਸੀਂ ਉਦੋਂ ਤੋਂ ਦੁਨੀਆ ਦੇ ਆਪਣੇ ਭਗਤਾਂ ਦੀ, ਆਪਣੇ ਸੇਵਕਾਂ ਦੀ ਤੁਸੀਂ ਲਾਜ ਰੱਖਦੇ ਆਏ ਜੋ, ਪੈਂਜ ਰੱਖਦੇ ਆਏ ਜੇ, ਉਹਨਾਂ ਦੀ ਰੱਖਿਆ ਕਰਦੇ ਆਏ ਹੋ। ਫਿਰ ਸਤਿਗੁਰੂ ਨੇ ਉਦਾਹਰਨ ਕਿਹੜੀ ਦਿੱਤੀ, ਕਹਿੰਦੇ ਪ੍ਰਹਲਾਦ ਜਨ ਰੱਖ ਲਏ ਹਰ ਜੀਉ, ਹਰਨਾਕਸ ਮਾਰ ਬਚਾਇਆ।
ਕਹਿੰਦੇ ਤੇਰਾ ਭਗਤ ਹੋਇਆ ਪ੍ਰਹਲਾਦ, ਤੇ ਵਕਤ ਆਇਆ ਜਦੋਂ ਪ੍ਰਹਲਾਦ ਨੇ ਤੇਰੇ ਅੱਗੇ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਤੂੰ ਆਪਣੇ ਭਗਤ ਪ੍ਰਹਲਾਦ ਦੀ ਵੀ ਰੱਖਿਆ ਕੀਤੀ। ਅਸੀਂ ਕਿੰਨੀ ਵਾਰੀ ਇਹ ਸਾਖੀ ਪੜ੍ਹੀ ਹੈ ਜਾਂ ਕਿੰਨੀ ਵਾਰੀ ਇਹ ਘਟਨਾ ਪੜ੍ਹੀ ਹੈ। ਇੱਕ ਪ੍ਰਹਲਾਦ ਹੈ, ਇੱਕ ਉਹਦਾ ਪਿਤਾ ਹਰਨਾਕਸ਼ ਹੈ। ਹਰਨਾਕਸ਼ ਕਹਿੰਦਾ ਤੂੰ ਮੈਨੂੰ ਮੰਨ, ਪ੍ਰਹਲਾਦ ਕਹਿੰਦਾ ਮੈਂ ਪਰਮਾਤਮਾ ਨੂੰ ਮੰਨਣਾ ਹੈ। ਅਖੀਰ ਉਸ ਪ੍ਰਹਲਾਦ ਨੂੰ ਕਿੰਨੀਆਂ ਪ੍ਰੀਖਿਆਵਾਂ ਵਿੱਚੋਂ ਨਿਕਲਣਾ ਪਿਆ। ਕਦੇ ਉਹਦੀ ਭੂਆ ਨੇ ਉਹਨੂੰ ਅੱਗ ਵਿੱਚ ਗੋਦੀ ਵਿੱਚ ਬਿਠਾ ਕੇ ਅੱਗ ਵਿੱਚ ਸਾੜਨ ਦਾ ਯਤਨ ਕੀਤਾ। ਸਤਿਗੁਰੂ ਨੇ ਕਹਿੰਦੇ ਇੱਕ ਪਾਸੇ ਤੂੰ ਸਾਖੀ ਪੜ੍ਹਦਾ ਹੈ, ਇੱਕ ਪਾਸੇ ਤੂੰ ਇਸ ਗੱਲ ਨੂੰ ਪੜ੍ਹਦਾ ਕਿ ਪ੍ਰਹਲਾਦ ਦੀ ਰੱਖਿਆ ਸਤਿਗੁਰ ਪਰਮਾਤਮਾ ਨੇ ਅੱਗ ਦੇ ਵਿੱਚ ਵੀ ਰੱਖੀ। ਫਿਰ ਤੂੰ ਸਾਖੀ ਵਿੱਚ ਇਹ ਘਟਨਾ ਪੜ੍ਹਦਾ ਹੈ, ਇੱਕ ਥੰਮ ਨੂੰ ਗਰਮ ਕੀਤਾ ਗਿਆ ਤੇ ਪ੍ਰਹਲਾਦ ਨੂੰ ਉਸ ਥੰਮ ਦੇ ਨਾਲ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਪਰਮਾਤਮਾ ਨੇ ਪ੍ਰਹਲਾਦ ਨੂੰ ਉੱਥੇ ਵੀ ਰੱਖਿਆ। ਤੇ ਸਤਿਗੁਰੂ ਕਹਿੰਦੇ ਫਿਰ ਵਿਸ਼ਵਾਸ ਭਰੋਸਾ ਕਿਉਂ ਨਹੀਂ ਕਰਦਾ? ਜਿਹੜਾ ਪਰਮਾਤਮਾ, ਜਿਹੜਾ ਵਾਹਿਗੁਰੂ ਪ੍ਰਹਲਾਦ ਨੂੰ ਅੱਗ ਤੋਂ ਬਚਾ ਸਕਦਾ ਹੈ, ਥੰਮ ਤੋਂ ਬਚਾ ਸਕਦਾ ਹੈ, ਜਿਹੜਾ ਪਰਮਾਤਮਾ ਆਪਣੇ ਸੇਵਕਾਂ ਦੀ ਪੈਜ ਇੱਜ਼ਤ ਪੈਰ ਪੈਰ ਤੇ ਰੱਖਦਾ ਹੈ, ਤੇ ਤੂੰ ਭਰੋਸਾ ਕਿਉਂ ਨਹੀਂ ਕਰਦਾ? ਤੇਰੀ ਕਿਉਂ ਨਹੀਂ ਰੱਖੇਗਾ? ਪੈਜ ਤੇਰੀ ਵੀ ਰੱਖੇਗਾ, ਇੱਜ਼ਤ ਤੇਰੀ ਵੀ ਰੱਖੇਗਾ, ਰੱਖਿਆ ਤੇਰੀ ਵੀ ਕਰੇਗਾ, ਪਰ ਉਹਦਾ ਸੇਵਕ ਬਣਨਾ ਪਏਗਾ, ਉਹਦਾ ਪਿਆਰਾ ਬਣਨਾ ਪਏਗਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਇੱਥੋਂ ਤੱਕ ਵੀ ਬੋਲ ਰੱਖਿਆ ਨਾ, ਤੂੰ ਮੇਰਾ ਮਾਂ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ। ਉੱਥੇ ਫਿਰ ਸਤਿਗੁਰ ਨੇ ਆਖਿਆ ਤੂੰ ਮੇਰਾ ਰਾਖਾ ਸਭਨੀ ਥਾਈਂ। ਰੱਬ ਜੀ ਕੋਈ ਐਸੀ ਜਗ੍ਹਾ ਹੀ ਨਹੀਂ ਜਿੱਥੇ ਤੂੰ ਮੇਰਾ ਰਾਖਾ ਨਹੀਂ ਹੈ, ਕੋਈ ਐਸੀ ਜਗ੍ਹਾ ਨਹੀਂ ਦੁਨੀਆ 'ਚ ਜਿੱਥੇ ਤੂੰ ਮੇਰੀ ਰੱਖਿਆ ਨਹੀਂ ਕਰਦਾ। ਅਸੀਂ ਇਤਿਹਾਸ ਵਿੱਚ ਕਿੰਨੀਆਂ ਸਾਖੀਆਂ ਪੜ੍ਹਦੇ ਹਾਂ, ਇੱਥੇ ਜੋਗੇ ਵਰਗੇ ਜਦੋਂ ਡੋਲਦੇ ਨੇ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਸ ਡੋਲੇ ਹੋਏ ਜੋਗੇ ਨੂੰ ਬਚਾਉਣ ਵਾਸਤੇ ਵੀ ਪਹੁੰਚ ਜਾਂਦੇ ਨੇ। ਕਿੰਨੀਆਂ ਸਾਖੀਆਂ, ਕਿੰਨੀਆਂ ਕਹਾਣੀਆਂ, ਕਿੰਨੇ ਅਸੀਂ ਇਤਿਹਾਸ ਦੇ ਪੱਖ ਵਿਚਾਰਦੇ ਹਾਂ, ਜਿੱਥੇ ਵਾਰ-ਵਾਰ ਸਾਡੇ ਸਾਹਮਣੇ ਗੱਲ ਆਉਂਦੀ ਹੈ, ਉਹ ਪਰਮਾਤਮਾ ਜਿੱਥੇ ਭਗਤਾਂ ਨੂੰ ਲੋੜ ਪਈ, ਜਿੱਥੇ ਸੇਵਕਾਂ ਨੂੰ ਲੋੜ ਪਈ, ਉੱਥੇ ਪਰਮਾਤਮਾ ਨੇ ਉਹਨਾਂ ਦੀ ਰੱਖਿਆ ਕੀਤੀ, ਪਰਮਾਤਮਾ ਨੇ ਉਹਨਾਂ ਦੀ ਪੈਜ ਰੱਖੀ। ਅੱਜ ਦੇ ਪਾਵਨ ਸ਼ਬਦ ਵਿੱਚ ਮੇਰੇ ਮਾਲਕ ਕੀ ਕਹਿੰਦੇ ਨੇ? ਮੇਰਾ ਚਿੱਤ ਉਸ ਪਰਮਾਤਮਾ ਨਾਲ ਲੱਗਾ ਹੈ ਜਿਹੜਾ ਪਰਮਾਤਮਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੁਨੀਆ ਦੀ ਰੱਖਿਆ, ਆਪਣੇ ਭਗਤਾਂ ਦੀ ਰੱਖਿਆ, ਆਪਣੇ ਜਨ ਦੀ ਰੱਖਿਆ ਕਰਦਾ ਹੈ, ਆਪਣੇ ਪਿਆਰਿਆਂ ਦੀ ਰੱਖਿਆ ਕਰਦਾ। ਕਹਿੰਦੇ ਮੇਰਾ ਚਿੱਤ ਉਹਦੇ ਨਾਲ ਲੱਗਾ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਹੈ। ਇੱਕ ਬਾਣੀ ਦਾ ਨਾਮ ਹੈ ਸੰਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ। ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਨੇ ਉਸ ਪਾਵਨ ਬਾਣੀ ਦੇ ਵਿੱਚ ਦੋ ਸ਼ਲੋਕ ਰੱਖੇ ਔਰ ਬੜੀ ਕਮਾਲ ਦੀ ਗੱਲ ਆਖੀ। ਇੱਕ ਸ਼ਲੋਕ ਵਿੱਚ ਸਤਿਗੁਰੂ ਕਹਿੰਦੇ, ਕਹਿੰਦੇ ਮਿਰਗੀ ਪੇਖੰਤ ਪਰਹਰੈਨ ਲੱਖ ਆਧਵੇ। ਕਹਿੰਦੇ ਇੱਕ ਸ਼ਿਕਾਰੀ ਹੁੰਦਾ ਹੈ ਤੇ ਹਿਰਨੀ ਨੂੰ, ਉਹ ਹਿਰਨੀ ਦਾ ਸ਼ਿਕਾਰ ਕਰਨ ਵਾਸਤੇ ਸਾਰਾ ਦਿਨ ਤੱਕਦਾ ਰਹਿੰਦਾ ਹੈ। ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਅੱਗੇ ਗੱਲ ਆਖੀ, ਔ ਜਸ ਰਖੇਨ ਗੋਪਾਲੈ ਰੋਮ ਨਾ ਛੇਦਿਅਤੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਪਰਮਾਤਮਾ ਰੱਖਿਆ ਕਰਦਾ ਹੈ ਨਾ, ਉਦੋਂ ਕਿਸੇ ਦਾ ਰੋਮ ਵੀ ਵਿੰਗਾ ਨਹੀਂ ਹੋ ਸਕਦਾ, ਉਦੋਂ ਕਿਸੇ ਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ, ਜਿੱਥੇ ਪਰਮਾਤਮਾ ਰੱਖਿਆ ਕਰ ਦਿੰਦਾ ਹੈ। ਔ ਜਸ ਰਖੇਨ ਗੋਪਾਲੈ ਰੋਮ ਨਾ ਛੇਦਿਅਤੇ। ਕਹਿੰਦੇ ਇੱਕ ਰੋਮ ਵੀ ਮਨੁੱਖ ਦਾ ਵਿੰਗਾ ਨਹੀਂ ਹੁੰਦਾ ਜਦੋਂ ਪਰਮਾਤਮਾ ਰੱਖਿਆ ਕਰਦਾ ਹੈ। ਪਰਮਾਤਮਾ ਆਪਣੇ ਸੇਵਕਾਂ ਦੀ, ਆਪਣੇ ਭਗਤਾਂ ਦਾ ਵਾਲ ਵੀ ਵਿੰਗਾ ਨਹੀਂ ਕਰ। ਸਤਿਗੁਰ ਦੀ ਬਾਣੀ ਪੜ੍ਹਿਓ ਕਿਤੇ, ਸਤਿਗੁਰੂ ਕਿੰਨਾ ਵਿਸ਼ਵਾਸ ਜਗਾਉਣਾ ਚਾਹੁੰਦੇ ਨੇ ਤੇਰੇ ਅੰਦਰ, ਸਤਿਗੁਰੂ ਕਿੰਨਾ ਭਰੋਸਾ ਜਗਾਉਣਾ ਚਾਹੁੰਦੇ ਨੇ ਤੇਰੇ ਅੰਦਰ। ਕਹਿੰਦੇ ਬੰਦਿਆ ਉਸ ਪਰਮਾਤਮਾ ਦਾ ਬਣ ਕੇ ਤਾਂ ਵੇਖ, ਪਰਮਾਤਮਾ ਤੇਰੀ ਹਰ ਜਗ੍ਹਾ ਤੇ ਰੱਖਿਆ ਕਰਦਾ ਹੈ। ਆਪਾਂ ਬਾਣੀ 'ਚ ਬੋਲ ਪੜ੍ਹਦੇ ਹਾਂ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਬੋਲ ਨਾ ਜਾਣੇ ਮਾਇਆ ਮਦ ਮਾਤਾ ਮਰਨਾ ਚੀਤ ਨਾ ਆਵੇ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ। ਰੱਬ ਜੀ ਜਿਹਦੇ ਸਿਰ ਤੇ ਤੇਰਾ ਹੱਥ ਹੈ, ਉਹ ਦੁਨਿਆਵੀ ਦੁੱਖਾਂ ਦੀ ਪਰਵਾਹ ਕੀ ਕਰਦੇ ਨੇ? ਉਹ ਤਾਂ ਕਰਦੇ ਨਹੀਂ ਪਰਵਾਹ ਦੁੱਖਾਂ ਦੀ, ਉਹ ਦੁਨਿਆਵੀ ਕਸ਼ਟਾਂ ਦੀ ਪਰਵਾਹ ਹੀ ਕੋਈ ਨਹੀਂ ਕਰਦੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਰੱਬ ਜੀ ਜਿਹਦਾ ਤੂੰ ਰਾਖਾ ਬਣ ਜਾਂਦਾ ਹੈ ਨਾ, ਉਹਦੇ ਲਾਗੇ ਜੰਮ ਵੀ ਨਹੀਂ ਆਉਂਦੇ, ਉਹਦੇ ਲਾਗੇ ਵਿਕਾਰ ਵੀ ਨਹੀਂ ਆਉਂਦੇ, ਉਹਦੇ ਲਾਗੇ ਮੌਤ ਦਾ ਡਰ ਵੀ ਨਹੀਂ ਆਉਂਦਾ ਕੋਈ। ਇਸੇ ਕਰਕੇ ਮੇਰੇ ਮਾਲਕ ਨੇ ਆਖਿਆ, ਊਠਤ ਸੁਖੀਆ ਬੈਠਤ ਸੁਖੀਆ ਭਉ ਨਹੀਂ ਲਾਗੇ ਜਾਂ ਐਸੇ ਬੁਝੀਆ, ਰਾਖਾ ਏਕ ਹਮਾਰਾ ਸੁਆਮੀ। ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਰਾਖਾ ਇੱਕ ਪਰਮਾਤਮਾ ਬਣਾ ਲਿਆ, ਤੇ ਜਿਨ੍ਹਾਂ ਨੇ ਪਰਮਾਤਮਾ ਨੂੰ ਰਾਖਾ ਬਣਾ ਲਿਆ, ਫਿਰ ਉਹਨਾਂ ਬਾਰੇ ਸਤਿਗੁਰ ਨੇ ਬਾਣੀ ਵਿੱਚ ਬੋਲ ਰੱਖਿਆ, ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਰ ਦੁੱਖ ਲੱਗੇ ਨਾ ਭਾਈ। ਬੰਦਿਆ ਵਿਸ਼ਵਾਸ ਕਰਕੇ ਵੇਖ, ਰੱਬ ਤੱਤੀ ਹਵਾ ਨਹੀਂ ਲੱਗਣ ਦਿੰਦਾ। ਜੇ ਤੇਰੇ ਜੀਵਨ ਵਿੱਚ ਕੋਈ ਦੁੱਖ ਆ ਵੀ ਜਾਵੇ, ਤੇਰੇ ਜ਼ਿੰਦਗੀ ਵਿੱਚ ਕੋਈ ਮੁਸੀਬਤ ਆ ਵੀ ਜਾਵੇ, ਤੇ ਰੱਬ ਉਹਦੇ ਵਿੱਚੋਂ ਵੀ ਤੈਨੂੰ ਬਾਹਰ ਕੱਢ ਲੈਂਦਾ ਹੈ। ਪ੍ਰਹਲਾਦ ਤੇ ਆਇਆ ਨਾ ਦੁੱਖ, ਤੇ ਰੱਬ ਨੇ ਉਹਨੂੰ ਪ੍ਰਹਲਾਦ ਨੂੰ ਉਸ ਦੁੱਖ ਦੀ ਘੜੀ ਵਿੱਚੋਂ ਬਾਹਰ ਕੱਢ ਲਿਆ। ਇਹ ਪਰਮਾਤਮਾ ਵਿੱਚ ਖੂਬੀ ਹੈ, ਪਰਮਾਤਮਾ ਦੇ ਵਿੱਚ ਇਹ ਬਹੁਤ ਵੱਡਾ ਗੁਣ ਹੈ। ਉਹ ਆਪਣੇ ਸੇਵਕਾਂ ਦੀ, ਆਪਣੇ ਪਿਆਰਿਆਂ ਦੀ ਹਮੇਸ਼ਾ ਰੱਖਿਆ ਕਰਦਾ ਹੈ। ਸੰਸਕ੍ਰਿਤੀ ਸ਼ਲੋਕ ਦੇ ਅੰਦਰ ਇੱਕ ਸ਼ਲੋਕ ਹੋਰ ਸਤਿਗੁਰ ਨੇ ਰੱਖਿਆ, ਕਹਿੰਦੇ ਸਿਰ ਮਸਤਕ ਰੱਖਿਆ ਪਾਰ ਬ੍ਰਹਮ, ਕਹਿੰਦੇ ਰੱਬ ਸਿਰ ਦੀ ਵੀ ਰੱਖਿਆ ਕਰਦਾ। ਹੁਣ ਵੇਖੋ ਰੱਬ ਕਿਹਦੀ ਕਿੱਥੇ ਕਿੱਥੇ ਜਾ ਕੇ ਰੱਖਿਆ ਕਰਦਾ ਹੈ। ਕਹਿੰਦੇ ਸਿਰ ਮਸਤਕ ਰੱਖਿਆ ਪਾਰ ਬ੍ਰਹਮ, ਹਸਤ ਕਾਇਆ ਰੱਖਿਆ ਪਰਮੇਸ਼ਵਰ ਹੈ। ਕਹਿੰਦੇ ਰੱਬ ਸਿਰ ਦੀ ਵੀ ਰੱਖਿਆ ਕਰਦਾ ਹੈ, ਰੱਬ ਹੱਥ ਦੀ ਵੀ ਰੱਖਿਆ ਕਰਦਾ ਹੈ, ਰੱਬ ਕਾਇਆ ਦੀ ਵੀ ਰੱਖਿਆ ਕਰਦਾ ਹੈ। ਕਾਇਆ ਦਾ ਅਰਥ ਹੈ ਸਰੀਰ। ਕਿਹੜੀ ਚੀਜ਼ ਦੀ ਰੱਖਿਆ ਰੱਬ ਨਹੀਂ ਕਰਦਾ? ਕਿਹੜੀ ਚੀਜ਼ ਦਾ ਰਖਵਾਲਾ ਰੱਬ ਨਹੀਂ ਹੈ? ਹਰ ਚੀਜ਼ ਦੀ ਰੱਖਿਆ ਕਰਨ ਵਾਲਾ ਰੱਬ ਹੈ। ਵੱਖਰੀ ਗੱਲ, ਅਸੀਂ ਉਸ ਰੱਬ ਨੂੰ ਛੱਡ ਕੇ ਸਾਡਾ ਜੋ ਵਿਸ਼ਵਾਸ ਧਾਗਿਆਂ ਤੇ ਬੱਝ ਗਿਆ, ਤਵੀਤਾਂ ਤੇ ਬੰਨ੍ਹ ਗਿਆ। ਅਸੀਂ ਆਪਣੀ ਰੱਖਿਆ ਕਰਨ ਵਾਸਤੇ ਧਾਗੇ ਬੰਨ੍ਹ ਲਏ, ਤਵੀਤ ਬੰਨ੍ਹ ਲਏ। ਕਿੱਡੀ ਹੈਰਾਨੀ ਦੀ ਗੱਲ ਹੈ, ਕਿਸੇ ਮਨੁੱਖ ਨੇ ਜਿਹੜਾ ਦਿਮਾਗ ਦਾ ਤੇਜ਼ ਹੈ, ਉਹਨੇ 5 ਰੁਪਈਆਂ ਦੇ ਧਾਗੇ ਖਰੀਦੇ ਤੇ ਮਨੁੱਖ ਦੇ ਕੋਲੋਂ ਹਜ਼ਾਰਾਂ ਰੁਪਈਏ ਠੱਗ ਕੇ ਕਹਿੰਦਾ, ਆਹ ਧਾਗਾ ਬੰਨ੍ਹ, ਤੇਰੀ ਰੱਖਿਆ ਹੋਏਗੀ। ਸਿੱਖ ਦੀ ਰੱਖਿਆ ਕਰਨ ਵਾਲਾ ਪਰਮਾਤਮਾ ਹੈ, ਸਿੱਖ ਦੀ ਰੱਖਿਆ ਕਰਨ ਵਾਲਾ ਉਹ ਵਾਹਿਗੁਰੂ ਹੈ। ਮੈਂ ਅਕਸਰ ਇੱਕ ਬੇਨਤੀ ਕਰਦਾ ਹੁੰਦਾ, ਦੁਨੀਆ ਦੇ ਅੰਦਰ ਇੱਕ ਤਿਉਹਾਰ ਚੱਲਦਾ ਰੱਖੜੀ ਦਾ, ਜਿਹਦਾ ਅਰਥ ਮੰਨਿਆ ਜਾਂਦਾ ਹੈ ਰਕਸ਼ਾ ਬੰਧਨ, ਭਰਾ ਭੈਣ ਦੀ ਰੱਖਿਆ ਕਰਦਾ। ਕਦੇ ਇਤਿਹਾਸ ਦੇ ਪੰਨੇ ਪੜ੍ਹ ਕੇ ਵੇਖਿਓ, ਹਿੰਦੁਸਤਾਨ ਦੇ ਵਿੱਚ ਮਹਿਮੂਦ ਗਜਨੀ ਆਉਂਦਾ ਹੈ, ਹਿੰਦੁਸਤਾਨ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟ ਕੇ ਲੈ ਜਾਂਦਾ ਹੈ। ਕਿਸੇ ਭਰਾ ਨੇ ਰੱਖਿਆ ਨਹੀਂ ਕੀਤੀ। ਅਖੀਰ ਸਿੱਖਾਂ ਨੇ ਅਹਿਮਦ ਸ਼ਾਹ ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ ਉਹ ਬਾਹਰੀ ਆਏ ਹੋਏ ਹਮਲਾਵਰਾਂ ਨੂੰ ਆਪਣੀ ਤਲਵਾਰ ਦੇ ਨਾਲ ਰੋਕਿਆ ਔਰ ਹਜ਼ਾਰਾਂ ਦੇ ਹਿਸਾਬ ਦੇ ਨਾਲ ਧੀਆਂ ਭੈਣਾਂ ਉਹਦੇ ਕੋਲ ਬਚਾ ਕੇ ਉਹਨਾਂ ਦੇ ਘਰਾਂ ਵਿੱਚ ਪਹੁੰਚਾਈਆਂ। ਧਾਗਿਆਂ ਦੇ ਨਾਲ ਰੱਖਿਆ ਨਹੀਂ ਹੁੰਦੀ। ਗੁਰੂ ਸਾਹਿਬ ਨੇ ਸਾਡੀ ਰੱਖਿਆ ਕਰਨ ਵਾਸਤੇ ਕਿਰਪਾਨ ਦਿੱਤੀ। ਇਹ ਕਿਰਪਾਨ ਦਾ ਅਰਥ ਕੀ ਹੈ? ਕਿਰਪਾ ਪਲੱਸ ਆਨ। ਜਿਹੜਾ ਆਪਣੀ ਰੱਖਿਆ ਕਰੇ ਤੇ ਨਾਲ ਕਿਸੇ ਦੀ ਰੱਖਿਆ ਕਰੇ, ਜਿਹੜਾ ਕਿਸੇ ਦੀ ਰੱਖਿਆ ਕਰਨ ਵਾਸਤੇ ਅੱਗੇ ਆਵੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਆਖਿਆ, ਬੰਦਿਆ, ਉਸ ਰੱਬ ਦੇ ਨਾਲ ਚਿੱਤ ਜੋੜਨ ਦਾ ਯਤਨ ਕਰ ਜਿਹੜਾ ਰੱਬ ਆਦਿ ਤੋਂ ਲੈ ਕੇ ਅੰਤ ਤੱਕ ਤੇਰੀ ਰੱਖਿਆ ਕਰਦਾ ਹੈ। ਤੇ ਸਤਿਗੁਰੂ ਨੇ ਫਿਰ ਬੋਲ ਰੱਖਿਆ, ਕਹਿੰਦੇ ਸਿਰ ਮਸਤਕ ਰੱਖਿਆ ਪਾਰ ਬ੍ਰਹਮੰ, ਹਸਤ ਕਾਇਆ ਰੱਖਿਆ ਪਰਮੇਸ਼ਵਰ ਹੈ, ਆਤਮ ਰੱਖਿਆ ਗੋਪਾਲ ਸੁਆਮੀ, ਧਨ ਚਰਨ ਰੱਖਿਆ ਜਗਦੀਸ਼ਵਰ ਹੈ। ਉਹ ਆਤਮਾ ਦੀ ਰੱਖਿਆ ਕਰਦਾ ਹੈ, ਸਰੀਰ ਦੀ ਰੱਖਿਆ ਕਰਦਾ, ਹੱਥ ਦੀ ਰੱਖਿਆ ਕਰਦਾ, ਸਿਰ ਦੀ ਰੱਖਿਆ ਕਰਦਾ। ਉਹ ਪਰਮਾਤਮਾ ਸਾਡੇ ਆਤਮਾ ਦੀ, ਆਪਣੇ ਮਨ ਦੀ। ਹਰ ਬਿਨ ਕੋ ਨਾ ਸਹਾਈ ਮਨ ਕਾ। ਇਸ ਮਨ ਦੀ ਰੱਖਿਆ ਕਰਨ ਵਾਲਾ ਦੁਨੀਆ 'ਚ ਕੋਈ ਨਹੀਂ, ਇਸ ਮਨ ਦੀ ਰੱਖਿਆ ਕਰਨ ਵਾਲਾ ਵੀ ਪਰਮਾਤਮਾ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਨੇ, ਧਨ ਚਰਨ ਰੱਖਿਆ ਜਗਦੀਸ਼ਰ, ਸਰਬ ਰੱਖਿਆ ਗੁਰ ਦਿਆਲੈ।
ਸਤਿਗੁਰੂ ਕਹਿੰਦੇ ਉਹ ਪਰਮਾਤਮਾ ਸਾਰਿਆਂ ਦੀ ਰੱਖਿਆ ਕਰਨ ਵਾਲਾ, ਸਾਰਿਆਂ ਦਾ ਸਹਾਰਾ, ਸਾਰਿਆਂ ਦੀ ਇੱਜ਼ਤ ਰੱਖਣ ਵਾਲਾ, ਸਾਰਿਆਂ ਦੀ ਪੱਤ ਰੱਖਣ ਵਾਲਾ। ਭੈ ਦੂਖ ਬਿਨਾਸਨੇ ਭਗਤ ਵਤਸਲ ਅਨਾਥ ਨਾਥੇ ਨਾਨਕ ਪੁਰਖ ਅਛੂਤੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਉਹ ਰੱਬ ਹਰ ਜਗ੍ਹਾ ਤੇ ਬੰਦਿਆ ਤੇਰੀ ਰੱਖਿਆ ਕਰਦਾ ਏ, ਤੇਰੇ ਸਰੀਰ ਦੀ ਰੱਖਿਆ ਵੀ ਕਰਦਾ, ਤੇਰੇ ਮਨ ਦੀ, ਆਤਮਾ ਦੀ ਰੱਖਿਆ ਵੀ ਕਰਦਾ ਏ। ਜਾਂ ਜਾਈਏ ਤਾਂ ਸੁਹੇਲੇ, ਅਸੀਂ ਜਿੱਥੇ ਵੀ ਜਾਵਾਂਗੇ ਪਰਮਾਤਮਾ ਸਾਡੀ ਸਹਾਇਤਾ ਕਰੇਗਾ। ਉੱਤੇ ਭਰੋਸਾ ਤੇ ਕਰ, ਉੱਤੇ ਵਿਸ਼ਵਾਸ ਤੇ ਕਰ। ਹੁਣ ਸਤਿਗੁਰੂ ਅੱਜ ਦੇ ਪਾਵਨ ਸ਼ਬਦ ਵਿੱਚ ਕੀ ਕਹਿੰਦੇ ਨੇ? ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਮੇਰਾ ਰੱਬ ਦੇ ਨਾਲ ਚਿੱਤ ਲੱਗ ਗਿਆ ਹੈ, ਮੇਰਾ ਰੱਬ ਦੇ ਨਾਲ ਚਿੱਤ ਜੁੜ ਗਿਆ ਹੈ। ਕਿਉਂ ਚਿੱਤ ਜੁੜਿਆ ਹੈ? ਭਗਤ ਜਨਾਂ ਕਾ ਰਾਖਾ ਹਰ ਆਪ ਹੈ, ਕਿਆ ਪਾਪੀ ਕਰੀਏ। ਉਹ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ, ਰੱਖਿਆ ਕਰਦਾ ਹੈ। ਉਹਦੇ ਜਿੱਥੇ ਰੱਬ ਨੇ ਰੱਖਿਆ ਕਰ ਦਿੱਤੀ, ਉੱਥੇ ਪਾਪੀ ਵੀ ਕੋਈ ਕੀ ਕਰ ਸਕਦਾ ਹੈ? ਅਸੀਂ ਦੁਨੀਆ ਦੇ ਵਿੱਚ ਵਿਚਰਦੇ ਨਾ, ਬਹੁਤੀ ਵਾਰੀ ਵਹਿਮਾਂ ਭਰਮਾਂ ਵਿੱਚ ਫਸ ਜਾਂਦੇ ਹਾਂ। ਕਹਿੰਦੇ ਆ ਕਿ ਫਲਾਣੇ ਨੇ ਕੋਈ ਧਾਗਾ ਕਰ ਦਿੱਤਾ, ਤਵੀਤ ਕਰ ਦਿੱਤਾ, ਕੋਈ ਮੰਤਰ ਕਰ ਦਿੱਤਾ ਤੇ ਸਾਡਾ ਨੁਕਸਾਨ ਹੋ ਜਾਏਗਾ। ਪਰ ਯਾਦ ਰੱਖਿਓ ਪਿਆਰਿਓ, ਜਿਹਦਾ ਰੱਬ ਰਾਖਾ ਹੋਵੇ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ। ਉੱਥੇ ਲੱਖਾਂ ਕੋਈ ਧਾਗੇ ਕਰਾ ਕਰਾ ਕੇ, ਲੱਖਾਂ ਕੋਈ ਟੂਣੇ ਕਰਾ ਕਰਾ ਕੇ ਕਿਸੇ ਦੇ ਕੁਝ ਕਰਦਾ ਫਿਰੇ, ਉੱਥੇ ਕੋਈ ਅਸਰ ਨਹੀਂ ਹੋਏਗਾ। ਜਿਹਦੀ ਰੱਖਿਆ ਰੱਬ ਕਰਦਾ ਹੈ, ਜਿਹਦਾ ਰਖਵਾਲਾ ਪ੍ਰਮਾਤਮਾ ਬਣ ਗਿਆ ਹੈ। ਤੇ ਯਾਦ ਰੱਖਿਓ, ਸਤਿਗੁਰ ਨੇ ਬਾਣੀ ਵਿੱਚ ਇੱਕ ਬੋਲ ਬੜਾ ਵੱਡਾ ਰੱਖਿਆ। ਸਤਿਗੁਰੂ ਕਹਿੰਦੇ, ਸਿੰਘ ਸ਼ਰਨ ਕਤ ਜਾਈਏ ਜਿਉ ਜੁੰਬਕ ਗਰਾਸੇ। ਸਿੰਘ ਕਹਿੰਦੇ ਨੇ ਸ਼ੇਰ ਨੂੰ, ਜੁੰਬਕ ਕਹਿੰਦੇ ਨੇ ਗਿੱਦੜ ਨੂੰ। ਕਹਿੰਦੇ ਜੇ ਕੋਈ ਜਾਨਵਰ ਕਿਸੇ ਸ਼ੇਰ ਦੀ ਸ਼ਰਨ ਵਿੱਚ ਬੈਠਾ ਹੋਵੇ, ਜੰਗਲ ਦੇ ਵਿੱਚ ਕਿੰਨੇ ਜਾਨਵਰ ਨੇ, ਉਹਦੇ ਵਿੱਚ ਜੰਗਲ ਦਾ ਰਾਜਾ ਕੌਣ ਮੰਨਿਆ ਜਾਂਦਾ? ਸ਼ੇਰ। ਤੇ ਗਿੱਦੜ ਕੌਣ ਹੈ? ਜਿਹੜਾ ਗਿੱਦੜ ਉਹਨੂੰ ਕਿਹਾ ਜਾਂਦਾ ਜਿਹੜਾ ਡਰਪੋਕ ਹੁੰਦਾ ਹੈ। ਗਿੱਦੜ ਦਾ ਸੁਭਾਅ ਡਰਪੋਕ ਹੈ, ਸ਼ੇਰ ਦਾ ਸੁਭਾਅ ਹਮੇਸ਼ਾ ਲੜਨ ਵਾਲਾ, ਸ਼ੇਰ ਦਾ ਸੁਭਾਅ ਹਮੇਸ਼ਾ ਰਾਜ ਕਰਨ ਵਾਲਾ। ਸਤਿਗੁਰੂ ਕਹਿੰਦੇ ਕੋਈ ਜੰਗਲ ਦੇ ਵਿੱਚ ਜਾਨਵਰ ਹੋਵੇ, ਉਹ ਗਿੱਦੜ ਤੋਂ ਡਰਦਾ ਡਰਦਾ ਸ਼ੇਰ ਦੀ ਸ਼ਰਨ ਵਿੱਚ ਪੈ ਜਾਏ, ਸ਼ੇਰ ਉਹਨੂੰ ਇੱਕ ਗੱਲ ਕਵੇ ਕਿ ਤੂੰ ਮੇਰੇ ਕੋਲ ਬੈਠਾ, ਤੈਨੂੰ ਹੋਰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਉਹ ਜਾਨਵਰ ਸ਼ੇਰ ਦੇ ਕੋਲ ਬੈਠਾ ਹੋਵੇ ਤੇ ਉਧਰੋਂ ਗਿੱਦੜ ਤੁਰਿਆ ਆਉਂਦਾ ਹੋਵੇ ਤੇ ਉਹ ਜਾਨਵਰ ਉਹਨੂੰ ਵੇਖ ਕੇ ਡਰ ਜਾਵੇ, ਤੇ ਸਤਿਗੁਰੂ ਕਹਿੰਦੇ ਕੀ ਫਾਇਦਾ ਹੋਇਆ ਸ਼ੇਰ ਦੀ ਸੰਗਤ ਲੈਣ ਦਾ ਜੇ ਗਿੱਦੜਾਂ ਤੋਂ ਹੀ ਡਰਨਾ ਹੈ। ਹੁਣ ਉਦਾਹਰਨ ਸਤਿਗੁਰ ਨੇ ਸ਼ੇਰ ਦੀ ਦਿੱਤੀ, ਉਦਾਹਰਨ ਸਤਿਗੁਰ ਨੇ ਗਿੱਦੜ ਦੀ ਦਿੱਤੀ। ਸਤਿਗੁਰੂ ਕਹਿੰਦੇ ਸ਼ੇਰ ਦੀ ਸ਼ਰਨ ਲੈਣ ਦਾ ਲਾਭ ਕੀ ਜੇ ਗਿੱਦੜਾਂ ਤੋਂ ਡਰਨਾ ਹੈ? ਜਿੱਥੇ ਸ਼ੇਰ ਤੇਰੀ ਰੱਖਿਆ ਕਰ ਰਿਹਾ ਹੈ ਨਾ, ਉੱਥੇ ਭਾਵੇਂ ਹਜ਼ਾਰਾਂ ਗਿੱਦੜ ਆ ਜਾਣ, ਉਹ ਗਿੱਦੜ ਕੱਖ ਨਹੀਂ ਕਰ ਸਕਦੇ। ਇਹ ਗੱਲ ਉਦਾਹਰਨ ਸਤਿਗੁਰ ਨੇ ਸ਼ੇਰ ਦੀ ਦਿੱਤੀ, ਉਦਾਹਰਨ ਸਤਿਗੁਰ ਨੇ ਗਿੱਦੜ ਦੀ ਦਿੱਤੀ, ਸਮਝਾਇਆ ਸਾਨੂੰ। ਕਹਿੰਦੇ ਪਰਮਾਤਮਾ ਸ਼ੇਰ ਹੈ, ਗੁਰੂ ਸ਼ੇਰ ਹੈ।
ਇੱਥੇ ਆ ਨਿੱਕੇ ਨਿੱਕੇ ਗਿੱਦੜ ਤੈਨੂੰ ਕੀ ਕਰ ਸਕਦੇ ਨੇ? ਤੇ ਜੇ ਤੂੰ ਸ਼ੇਰ ਦੀ ਸੰਗਤ ਵਿੱਚ ਬੈਠਾ ਹੈ ਨਾ, ਫਿਰ ਆ ਗਿੱਦੜਾਂ ਤੋਂ ਡਰਨਾ ਬੰਦ ਕਰ ਦੇ। ਆ ਵਹਿਮਾਂ ਭਰਮਾਂ ਚੋਂ ਨਿਕਲ ਜਾ, ਫਿਰ ਪਖੰਡਾਂ ਚੋਂ ਨਿਕਲ ਜਾ, ਫਿਰ ਗੁਰੂ ਦੀ ਸ਼ਰਨ ਹੈ, ਫਿਰ ਗੁਰੂ ਤੇ ਆਸਰਾ ਓਟ ਰੱਖ ਕੇ ਬੈਠ। ਫਿਰ ਇਹ ਗੱਲ ਕਰ, ਸਤਿਗੁਰਾ ਹੁਣ ਮੈਂ ਤੇਰੀ ਸ਼ਰਨ ਵਿੱਚ ਆਇਆ, ਰਾਖ ਪ੍ਰਭੂ ਭਾਵੇਂ ਮਾਰ, ਹੁਣ ਮੇਰੀ ਰੱਖਿਆ ਕਰ ਲੈ ਭਾਵੇਂ ਮਾਰ ਲੈ, ਮੈਨੂੰ ਨਹੀਂ ਹੁਣ ਪਰਵਾਹ ਕਿਸੇ ਦੀ। ਜਿੱਦਣ ਸਿੱਖ ਨੇ ਇਸ ਤਰੀਕੇ ਦੇ ਨਾਲ ਗੁਰੂ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ ਨਾ, ਗੁਰੂ ਦੀ ਸ਼ਰਨ ਵਿੱਚ ਆਉਣਾ ਸ਼ੁਰੂ ਕਰ ਦਿੱਤਾ, ਸਤਿਗੁਰਾ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਹੁਣ ਤੇਰੇ ਭਰੋਸੇ ਹਾਂ, ਮੈਂ ਤੇਰੇ ਦਰ ਤੇ ਆਇਆ ਹਾਂ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਉਦੋਂ ਸਿੱਖ ਦੇ ਅੰਦਰੋਂ ਸਾਰੇ ਡਰ ਨਿਕਲ ਜਾਣਗੇ। ਜਿੱਦਣ ਭਰੋਸਾ ਵਿਸ਼ਵਾਸ ਗੁਰੂ ਤੇ ਹੋ ਗਿਆ ਕਿ ਗੁਰੂ ਮੇਰੀ ਰੱਖਿਆ ਕਰਨ ਵਾਲਾ ਹੈ, ਤੇ ਜਦੋਂ ਗੁਰੂ ਰੱਖਿਆ ਕਰਨ ਵਾਲਾ ਫਿਰ ਕਿਸੇ ਦੀ ਪਰਵਾਹ ਕੀ? ਤੁਸੀਂ ਵੇਖੋ ਛੋਟੇ ਛੋਟੇ ਸਾਹਿਬਜ਼ਾਦੇ ਨੇ, ਵਜ਼ੀਰ ਖਾਨ ਕਿੰਨੇ ਜ਼ਾਲਮ ਬਾਦਸ਼ਾਹ ਹੈ, ਉੱਥੇ ਕਿੰਨੇ ਸਿਪਾਹੀ ਖਲੋਤੇ ਹੋਏ ਨੇ, ਕਿੰਨੇ ਉੱਥੇ ਵਜ਼ੀਰ ਖਲੋਤੇ ਹੋਏ ਨੇ, ਪਰ ਡਰ ਹੈ ਉਹਨਾਂ ਦੇ ਅੰਦਰ? ਇੱਕ ਮਾਸਾ ਜਿੰਨਾ ਡਰ ਨਹੀਂ ਹੈ। ਕਿਉਂ? ਕਿਉਂਕਿ ਗੁਰੂ ਦੀ ਸ਼ਰਨ ਵਿੱਚ ਸਨ, ਗੁਰੂ ਦੇ ਆਸਰੇ ਵਿੱਚ ਸਨ, ਗੁਰੂ ਤੇ ਭਰੋਸਾ ਤੇ ਵਿਸ਼ਵਾਸ ਰੱਖਦੇ ਸਨ। ਜਿਨ੍ਹਾਂ ਨੇ ਗੁਰੂ ਤੇ ਭਰੋਸਾ ਵਿਸ਼ਵਾਸ ਰੱਖਿਆ, ਉਹ ਮੌਤ ਨੂੰ ਮਖੌਲਾਂ ਕਰਦੇ ਨੇ। ਬਾਬਾ ਦੀਪ ਸਿੰਘ ਵਰਗੇ ਯੋਧਿਆਂ ਨੇ ਜਦੋਂ ਅੰਮ੍ਰਿਤਸਰ ਨੂੰ ਆਜ਼ਾਦ ਕਰਾਉਣ ਵਾਸਤੇ ਚਾਲੇ ਪਾਏ ਨੇ, ਤਰਨਤਾਰਨ ਦੀ ਧਰਤੀ ਤੇ ਪਹੁੰਚ ਕੇ ਇੱਕ ਲਕੀਰ ਖਿੱਚਦੇ ਨੇ ਵੀ ਜਿਨ੍ਹਾਂ ਨੂੰ ਮੌਤ ਤੋਂ ਡਰ ਲੱਗਦਾ, ਜਿਨ੍ਹਾਂ ਨੇ ਮੌਤ ਨੂੰ ਨਹੀਂ ਪ੍ਰਵਾਨ ਕਰਨਾ ਜਾਂ ਜਿਹੜੇ ਮੌਤ ਤੋਂ ਡਰਦੇ ਨੇ ਉਹ ਪਿਛਾਂਹ ਮੁੜ ਸਕਦੇ ਨੇ। ਇੱਕ ਵੀ ਸਿੱਖ ਪਿਛਾਂਹ ਨਹੀਂ ਮੁੜਿਆ। ਸਾਰਿਆਂ ਨੇ ਉਸ ਲਕੀਰ ਨੂੰ ਟੱਪ ਕੇ ਅਗਲੇ ਪਾਸੇ ਜੰਗ ਦੇ ਮੈਦਾਨ ਵਿੱਚ ਜਾਣ ਦਾ ਮਨ ਬਣਾਇਆ ਤੇ ਸਾਰੇ ਸਿੱਖ ਗਏ ਨੇ, ਕਿਉਂਕਿ ਗੁਰੂ ਦਾ ਆਸਰਾ ਸੀ, ਗੁਰੂ ਤੇ ਭਰੋਸਾ ਸੀ, ਗੁਰੂ ਤੇ ਵਿਸ਼ਵਾਸ ਸੀ। ਜਿੱਥੇ ਗੁਰੂ ਤੇ ਭਰੋਸਾ ਵਿਸ਼ਵਾਸ ਹੋਵੇ, ਉੱਥੇ ਆ ਨਿੱਕੇ ਨਿੱਕੇ ਡਰ ਕੁਝ ਨਹੀਂ ਕਹਿ ਸਕਦੇ। ਸਤਿਗੁਰੂ ਕਹਿੰਦੇ ਨੇ ਮੇਰਾ ਚਿੱਤ ਉਹਦੇ ਨਾਲ ਲੱਗਾ ਜਿਹੜਾ ਆਦਿ ਅੰਤ ਪ੍ਰਭ ਸਦਾ ਸਹਾਈ, ਜਿਹੜਾ ਪਰਮਾਤਮਾ, ਜਿਹੜਾ ਵਾਹਿਗੁਰੂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਮੇਰੀ ਸਹਾਇਤਾ ਕਰਦਾ ਹੈ। ਸਤਿਗੁਰੂ ਕੀ ਕਹਿੰਦੇ ਨੇ? ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਮੇਰਾ ਚਿੱਤ ਰੱਬ ਨਾਲ ਲੱਗਾ ਹੋਇਆ ਹੈ। ਕਿਹੜੇ ਰੱਬ ਨਾਲ? ਆਦਿ ਅੰਤ, ਜਿਹੜਾ ਰੱਬ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਦਾ ਸਹਾਈ, ਸਦਾ ਹੀ ਮੇਰੀ ਸਹਾਇਤਾ ਕਰਦਾ ਹੈ। ਆਦਿ ਮਿੰਟ ਜਦੋਂ ਸਾਡਾ ਜਨਮ ਹੁੰਦਾ ਹੈ, ਅੰਤ ਮਿੰਟ ਜਦੋਂ ਸਾਡਾ ਜੀਵਨ ਦਾ ਅੰਤ ਹੁੰਦਾ ਹੈ, ਸਤਿਗੁਰੂ ਕਹਿੰਦੇ ਉਹ ਸਾਰੇ ਸਮੇਂ ਵਿੱਚ ਪਰਮਾਤਮਾ ਸਾਡੀ ਰੱਖਿਆ ਕਰਦਾ ਹੈ। ਤੇ ਜਦੋਂ ਪਰਮਾਤਮਾ ਰੱਖਿਆ ਕਰਦਾ ਫਿਰ ਮੈਨੂੰ ਡਰ ਕਿਸ ਗੱਲ ਦਾ? ਸਿਰਫ ਇੰਨਾ ਕੁ ਸਾਨੂੰ ਵਿਸ਼ਵਾਸ ਹੋਵੇ, ਗੁਰੂ ਤੇ ਸਾਨੂੰ ਭਰੋਸਾ ਹੋਵੇ, ਰੱਬ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਇਹ ਗੱਲ ਕੌਣ ਕਹਿ ਰਹੇ ਨੇ? ਗੁਰੂ ਅਰਜਨ ਸਾਹਿਬ ਜੀ, ਕਿ ਰੱਬ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਬੰਦਿਆ ਤੇਰੀ ਸਹਾਇਤਾ ਕਰਦਾ, ਤੇਰੇ ਨਾਲ ਖਲੋਂਦਾ, ਤੇਰੀ ਰੱਖਿਆ ਕਰਦਾ ਏ। ਧੰਨ ਹਮਾਰਾ ਮੀਤ, ਉਹ ਮੇਰਾ ਮਿੱਤਰ ਧੰਨ ਹੈ। ਪਹਿਲੀ ਪੌੜੀ ਵਿੱਚ, ਪਹਿਲੀ ਪੰਕਤੀ ਵਿੱਚ ਸਤਿਗੁਰੂ ਕਹਿੰਦੇ ਨੇ ਔਖੀ ਘੜੀ ਨਾ ਦੇਖਣ ਦੇਈਂ।
ਮੇਰਾ ਚਿੱਤ ਉਸ ਪਰਮਾਤਮਾ ਨਾਲ ਇਸ ਕਰਕੇ ਲੱਗਾ ਕਿਉਂਕਿ ਉਹ ਔਖੀ ਘੜੀ ਦੇਖਣ ਨਹੀਂ ਦਿੰਦਾ। ਬੰਦੇ ਤੇ ਔਖੀ ਘੜੀ ਆਉਂਦੀ ਹੈ ਤੇ ਜਿਹਦਾ ਆਸਰਾ, ਜਿਹਦੀ ਓਟ ਪਰਮਾਤਮਾ ਹੋਵੇ, ਤੇ ਰੱਬ ਉਸ ਮਨੁੱਖ ਦੀ ਔਖੀ ਘੜੀ ਦੇ ਵਿੱਚ, ਦੁੱਖਾਂ ਦੀ ਘੜੀ ਦੇ ਵਿੱਚ ਵੀ ਰੱਖਿਆ ਕਰ ਦਿੰਦਾ ਹੈ। ਉਹਨੂੰ ਦੁੱਖਾਂ ਦੀ ਘੜੀ ਵਿੱਚੋਂ ਵੀ ਬਾਹਰ ਕੱਢ ਦਿੰਦਾ ਹੈ, ਉਹਨੂੰ ਔਖੀ ਘੜੀ ਵਿੱਚੋਂ ਵੀ ਬਾਹਰ ਕੱਢ ਦਿੰਦਾ ਹੈ। ਔਖੀਆਂ ਘੜੀਆਂ ਜ਼ਿੰਦਗੀ 'ਚ ਆਉਂਦੀਆਂ ਨੇ, ਦੁੱਖਾਂ ਦੀਆਂ ਘੜੀਆਂ ਜ਼ਿੰਦਗੀ 'ਚ ਆਉਂਦੀਆਂ ਨੇ, ਪਰ ਜਿਹੜੇ ਪਰਮਾਤਮਾ ਨਾਲ ਜੁੜ ਜਾਂਦੇ ਨੇ, ਸਤਿਗੁਰੂ ਕਹਿੰਦੇ ਨੇ ਉਹ ਪਰਮਾਤਮਾ ਔਖੀ ਘੜੀ ਵਿੱਚ ਵੀ ਉਹਨੂੰ ਔਖੀ ਘੜੀ ਨਹੀਂ ਦੇਖਣ ਦਿੰਦਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਉਹ ਰੱਬ ਆਪਣਾ ਜਾਣ ਕੇ ਆਪਣੇ ਸੇਵਕਾਂ ਦੀ ਇੱਜ਼ਤ ਰੱਖ ਲੈਂਦਾ ਹੈ। ਉਹਦਾ ਸੁਭਾਅ ਹੈ ਸ਼ੁਰੂ ਤੋਂ, ਇਹ ਰੱਬ ਦਾ ਸੁਭਾਅ ਹੈ। ਰੱਬ ਆਪਣੇ ਸੇਵਕਾਂ ਦੀ, ਆਪਣੇ ਪਿਆਰਿਆਂ ਦੀ ਇੱਜ਼ਤ ਰੱਖਦਾ ਹੈ, ਪੱਤ ਰੱਖਦਾ ਹੈ, ਉਹਨਾਂ ਨੂੰ ਔਖੀ ਘੜੀ ਨਹੀਂ ਦੇਖਣ ਦਿੰਦਾ। ਹਾਥ ਦੇ ਰਾਖੇ ਆਪਣੇ ਕੋ, ਰੱਬ ਆਪਣੇ ਸੇਵਕਾਂ ਦੇ ਹੱਥ ਦੇ ਕੇ ਰੱਖਿਆ ਕਰਦਾ ਹੈ। ਸਾਸ ਸਾਸ ਪ੍ਰਿਤਪਾਲੇ, ਹਰ ਸਵਾਸ ਦੇ ਨਾਲ ਪ੍ਰਿਤਪਾਲਣਾ ਕਰਦਾ ਹੈ। ਕਾਸ਼ ਸਿੱਖਾ ਤੇਰਾ ਵਿਸ਼ਵਾਸ ਬੱਝ ਜਾਏ, ਭਰੋਸਾ ਬੱਝ ਜਾਏ ਕਿ ਮੈਂ ਰੱਬ ਦਾ ਸੇਵਕ ਹਾਂ, ਰੱਬ ਔਖੀ ਘੜੀ ਵੇਖਣ ਨਹੀਂ ਦਿੰਦਾ ਮੈਨੂੰ, ਔਖਾ ਸਮਾਂ ਮੇਰੇ ਤੇ ਆਉਣ ਹੀ ਨਹੀਂ ਦਿੰਦਾ। ਤੇ ਜੇ ਔਖਾ ਸਮਾਂ ਆ ਵੀ ਜਾਵੇ, ਉਹ ਪਰਮਾਤਮਾ ਔਖੇ ਸਮੇਂ ਵਿੱਚੋਂ ਮੈਨੂੰ ਬਾਹਰ ਕੱਢ ਲੈਂਦਾ ਹੈ। ਉਹ ਆਪਣੇ ਸੇਵਕਾਂ ਦੀ ਹੱਥ ਦੇ ਕੇ ਰੱਖਿਆ ਕਰ ਲੈਂਦਾ ਹੈ, ਹੱਥ ਦੇ ਕੇ ਉਹਨਾਂ ਨੂੰ ਬਚਾ ਲੈਂਦਾ ਹੈ। ਅੱਗੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਮਨ ਬਿਲਾਸ ਭਏ ਸਾਹਿਬ ਕੇ। ਕਹਿੰਦੇ ਰੱਬ ਦੇ ਕੌਤਕ ਵੇਖ ਕੇ, ਰੱਬ ਦੀਆਂ ਵਡਿਆਈਆਂ ਵੇਖ ਕੇ, ਰੱਬ ਦੀ ਕੁਦਰਤ ਵੇਖ ਕੇ ਕਹਿੰਦਾ ਮੇਰਾ ਮਨ ਬੜਾ ਖੁਸ਼ ਹੋ ਰਿਹਾ।